ਕਲਾਨੌਰ ਤੋਂ ਪਿਛਲੇ 28 ਤਰੀਕ ਨੂੰ, ਪਿਛਲੇ ਮਹੀਨੇ ਦੀ 28 ਤਰੀਕ ਨੂੰ ਵਿਨੇ ਕੁਮਾਰ, ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਵਿਕਰਮ ਕੁਮਾਰ ਹੈ, ਉਹ ਜਿਹੜਾ 28 ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ, ਕੋਈ ਲੋਕਾਂ ਦੀ ਸੇਵਾ ਕਰਨ ਵਾਸਤੇ ਘਰ ਘਰ ਸਮਾਨ ਪਹੁੰਚਾਉਣ ਵਾਸਤੇ ਗਏ ਸੀਗੇ, ਉਹ ਕਿਤੇ ਮਿਸਿੰਗ ਹੋ ਗਿਆ। ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ 'ਚ ਮਿਲੀ ਹੈ। ਔਰ ਮੈਂ ਸਰਕਾਰ ਕੋਲ ਮੰਗ ਕਰਨਾ ਵਾਂ, ਪਰਿਵਾਰ ਦੀ, ਗਰੀਬ ਪਰਿਵਾਰ ਆ, ਉਹਦੀ ਬੜੀ ਮਦਦ ਕੀਤੀ ਜਾਏ। ਹੋਰ ਥੋੜੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਹੈ। ਮੈਂ ਫੇਰ ਇੱਕ ਵਾਰੀ ਸਰਕਾਰ ਨੂੰ ਪੁਰਜੋਰ ਮੰਗ ਕਰਦਾ ਵਾਂ, ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ। ਇਹ ਹਰੀਮਾਬਾਦ ਤੋਂ ਪਿੱਛੇ ਪਾਸੇ ਨਬੀ ਨਗਰ, ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ, ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ। ਉਧਰ ਲੋਕ ਕਾਫੀ ਫਸੇ ਹੋਏ ਹਨ। ਕੁਝ ਘਰਾਂ ਚੋਂ ਫੋਨ ਆ ਰਹੇ ਸੀ ਮਦਦ ਵਾਸਤੇ। ਉੱਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀਗੇ ਪੰਜ ਸੱਤ ਮੁੰਡੇ। ਇਹ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ। ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ੍ਹ ਕੇ, ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਰੁੜ੍ਹ ਗਿਆ ਵਾ, ਨਹੀਂ ਲੱਭਾ। ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ। ਅੱਜ ਉਹਦਾ ਪੋਸਟਮਾਰਟਮ ਹੋ ਕੇ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ। ਔਰ ਮੈਂ ਇੱਕ ਸਰਕਾਰ ਕੋਲ ਫਿਰ ਮੰਗ ਕਰਦਾ, ਪਰਿਵਾਰ ਬਹੁਤ ਗਰੀਬ ਆ, ਇਹਦੀ ਮਦਦ ਕੀਤੀ ਜਾਏ। ਥੋੜੇ ਦਿਨਾਂ ਤੱਕ, ਮਹੀਨੇ ਤੱਕ ਉਹਦੀ ਸਿਸਟਰ ਦੀ ਮੈਰਿਜ ਵੀ ਹੈ।
ਔਰ ਜਿੰਨੇ ਵੀ ਪ੍ਰਸ਼ਾਸਨ ਹੈ, ਜਿੰਨੇ NDRF ਦੀਆਂ ਮਤਲਬ ਡਿਪਾਰਟਮੈਂਟ 'ਚ ਟੀਮਾਂ ਸਨ, ਜਿਹੜੇ ਗੋਤਾਖੋਰ ਸਨ, ਜਿੰਨੇ ਵੀ ਆ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ। ਪਰ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਸ਼ਹਿਰ ਨੇ, ਸਾਰੇ ਇਲਾਕੇ ਨੇ ਹੀ ਇਸ ਗੱਲ ਨੂੰ ਬੜਾ ਦਿਲ ਨਾਲ ਲਾਇਆ ਤੇ ਉਹਨਾਂ ਦੀ ਹੈਲਪ ਕੀਤੀ। ਔਰ ਜਿੰਨੀਆਂ ਟੀਮਾਂ ਗਈਆਂ, ਅੱਜ ਮਤਲਬ ਕੱਲ੍ਹ ਜਿਹੜਾ ਵਾ ਉਹ 28 ਤਰੀਕ ਵਾਲੇ ਦਿਨ ਹੀ, ਉਹੋ ਹੀ ਟਾਈਮ ਹੀ ਤਕਰੀਬਨ 4:30, 5, 6 ਦਾ, ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉੱਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚੋਂ, ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੀ ਹੈ, ਤੇ ਵੇਖਿਆ ਤੇ ਉਹ ਇਸੇ ਹੀ ਮਤਲਬ ਇਹਨਾਂ ਦੇ ਮਾਤਾ ਨੂੰ ਸੱਦਿਆ, ਇਹਨਾਂ ਦੇ ਡੈਡੀ ਨੂੰ ਸੱਦਿਆ, ਸਾਰੇ ਭਰਾ ਨੂੰ ਸੱਦਿਆ, ਸੱਦ ਕੇ ਤੇ ਪਹਿਚਾਣ ਕਰਾਈ ਕਿ ਵਾਕਈ ਇਹ ਵਿੱਕਾ ਹੀ ਹੈ। ਦੁਬਾਰਾ ਫੇਰ ਇਹੋ ਹੀ ਸਾਡੀ ਪੁਰਜ਼ੋਰ ਮੰਗ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ, NGO ਜਿਹੜੇ ਨੇ ਉਹ ਵੀ ਅੱਗੇ ਆਉਣ, ਇਹਨਾਂ ਦੀ ਹੈਲਪ ਕਰਨ।